ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਕਿ ਅਸੀਂ ਆਪਣੀਆਂ ਟੈਨਸ਼ਨਾਂ, ਦੁੱਖ, ਡਰ ਕਿਵੇਂ ਦੂਰ ਕਰ ਸਕਦੇ ਹਾਂ। ਸੋ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ ਜੀ, ਤਾਂ ਜੋ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਤੁਹਾਡੇ ਉੱਪਰ ਬਣੀ ਰਹੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਸੋ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ, ਤੁਹਾਡੀ ਜ਼ਿੰਦਗੀ ਵਿੱਚ ਜੇਕਰ ਕੋਈ ਟੈਨਸ਼ਨ ਜਾਂ ਦੁੱਖ ਆ ਜਾਂਦਾ ਹੈ, ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰਨਾ, ਕਿਉਂਕਿ ਅੱਜ ਦੇ ਸਮੇਂ ਵਿੱਚ ਤਾਂ ਹਰ ਕੋਈ ਮਜ਼ਾਕ ਹੀ ਬਣਾਉਂਦਾ ਹੈ। ਉਹ ਤੁਹਾਨੂੰ ਹੋਰ ਵੀ ਤੋੜ ਕੇ ਰੱਖ ਦੇਣਗੇ। ਤੁਸੀਂ ਕਦੇ ਵੀ ਕਿਸੇ ਦੇ ਸਾਹਮਣੇ ਨਹੀਂ ਰੋਣਾ, ਤੁਸੀਂ ਸਿਰਫ ਆਪਣੇ ਬਾਬਾ ਬਾਬਾ ਦੀਪ ਸਿੰਘ ਜੀ ਅੱਗੇ ਰੋਣਾ ਹੈ ਤੇ ਆਪਣਾ ਮਨ ਹਲਕਾ ਕਰਨਾ ਹੈ ਤੇ ਉਸ ਮਾਲਕ ਨਾਲ ਹੀ ਗੱਲਾਂ ਕਰਨੀਆਂ ਹਨ। ਸਾਧ ਸੰਗਤ ਜੀ, ਆਪਣੇ ਮਾਲਕ ਤੇ ਪੂਰਾ ਭਰੋਸਾ ਰੱਖਣਾ ਹੈ। ਤੁਸੀਂ ਕਿਸੇ ਦੇ ਵੀ ਸਾਹਮਣੇ ਉਦਾਸ ਨਹੀਂ ਹੋਣਾ। ਸਾਧ ਸੰਗਤ ਜੀ, ਜਦੋਂ ਤੁਸੀਂ ਅੱਖਾਂ ਬੰਦ ਕਰਕੇ ਦੋਵੇਂ ਹੱਥ ਜੋੜ ਕੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਅੱਗੇ ਬੈਠ ਜਾਓਗੇ ਤੇ ਨਾਮ ਜਪਣਾ ਸ਼ੁਰੂ ਕਰ ਦਿਓਗੇ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤਾਂ ਬਾਬਾ ਦੀਪ ਸਿੰਘ ਜੀ ਆਪੇ ਤੁਹਾਡੇ ਸਾਰੇ ਦੁੱਖ ਦੂਰ ਕਰ ਦੇਣਗੇ, ਟੈਨਸ਼ਨ ਦੂਰ ਕਰ ਦੇਣਗੇ। ਬਾਬਾ ਜੀ, ਮੈਨੂੰ ਤਾਂ ਸਿਰਫ ਤੁਹਾਡੇ ਤੇ ਹੀ ਆਸਰਾ ਹੈ, ਮੈਂ ਹੋਰ ਕਿਸੇ ਦਰ ਤੇ ਜਾਣਾ ਹੀ ਨਹੀਂ। ਮੈਂ ਤਾਂ ਆਪਣੀਆਂ ਸਾਰੀਆਂ ਟੈਨਸ਼ਨਾਂ ਸਿਰਫ ਤੁਹਾਨੂੰ ਹੀ ਦੱਸਣੀਆਂ ਹਨ, ਤੁਹਾਡੇ ਨਾਲ ਹੀ ਗੱਲਾਂ ਕਰਨੀਆਂ ਹਨ। ਬਾਬਾ ਜੀ, ਮੈਂ ਜੋ ਦੋ ਡੰਗ ਦੀ ਰੋਟੀ ਵੀ ਖਾਣੀ ਹੈ, ਉਹ ਵੀ ਤੁਹਾਡੀ ਮਿਹਰ ਸਦਕਾ ਹੀ ਖਾਣੀ ਹੈ। ਬਾਬਾ ਜੀ, ਤੁਸੀਂ ਮੈਨੂੰ ਕਦੇ ਇਕੱਲੇ ਨਾ ਛੱਡਣਾ, ਮੇਰਾ ਤਾਂ ਸਭ ਕੁਝ ਤੁਸੀਂ ਹੋ। ਤੁਸੀਂ ਬਸ ਬਾਬਾ ਜੀ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਨੀ ਹੈ। ਬਾਬਾ ਜੀ, ਮੇਰੀ ਜ਼ਿੰਦਗੀ ਤਾਂ ਤੁਹਾਡੇ ਲੇਖੇ ਹੈ। ਬਾਬਾ ਜੀ, ਜੇ ਤੁਸੀਂ ਮੇਰੇ ਨਾਲ ਹੋ ਤਾਂ ਮੈਂ ਹਾਂ, ਜੇ ਤੁਸੀਂ ਮੇਰੇ ਨਾਲ ਨਹੀਂ ਤਾਂ ਮੈਂ ਨਹੀਂ। ਬਾਬਾ ਜੀ ਤੇ ਇੰਨਾ ਭਰੋਸਾ ਰੱਖ ਕੇ ਆਉਂਗੇ ਤਾਂ ਕਦੇ ਵੀ ਖਾਲੀ ਹੱਥ ਨਹੀਂ ਮੁੜੋਗੇ। ਫਿਰ ਤੁਹਾਨੂੰ ਕਦੇ ਵੀ ਡਰਨ ਦੀ ਲੋੜ ਨਹੀਂ ਪਵੇਗੀ। ਬਾਬਾ ਦੀਪ ਸਿੰਘ ਜੀ ਨੇ ਫਿਰ ਆਪੇ ਸਭ ਕੁਝ ਸਾਂਭ ਲੈਣਾ ਹੈ। ਤੁਸੀਂ ਕਦੇ ਵੀ ਟੈਨਸ਼ਨ ਵਿੱਚ ਰੱਬ ਨੂੰ ਨਾ ਭੁੱਲੋ। ਜੇਕਰ ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਭੁੱਲ ਜਾਂਦੇ ਹੋ ਤੇ ਨਾਮ ਸਿਮਰਨ ਨਹੀਂ ਕਰਦੇ, ਤਾਂ ਤੁਸੀਂ ਹੋਰ ਵੀ ਟੈਨਸ਼ਨ ਵਿੱਚ ਹੋ ਸਕਦੇ ਹੋ। ਸਾਧ ਸੰਗਤ ਜੀ, ਮੈਂ ਵੀ ਇਸੇ ਤਰ੍ਹਾਂ ਹੀ ਕਰਦੀ ਹਾਂ। ਜਦੋਂ ਮੈਨੂੰ ਕੋਈ ਟੈਨਸ਼ਨ ਹੁੰਦੀ ਹੈ ਤਾਂ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਹੀ ਰੱਖਦੀ ਹਾਂ ਅਤੇ ਬਾਬਾ ਦੀਪ ਸਿੰਘ ਜੀ ਅੱਗੇ ਤਰਲੇ ਕਰਦੀ ਹਾਂ ਅਤੇ ਬਾਬਾ ਜੀ ਤੁਸੀਂ ਹੀ ਹੋ ਮੇਰੇ, ਤਾਂ ਬਾਬਾ ਦੀਪ ਸਿੰਘ ਜੀ ਮੇਰੇ ਸਾਰੇ ਦੁੱਖ ਦੂਰ ਕਰ ਦਿੰਦੇ ਹਨ, ਸਾਰੇ ਮੇਰੇ ਮਨ ਦਾ ਡਰ ਦੂਰ ਕਰ ਦਿੰਦੇ ਹਨ। ਜੇਕਰ ਤੁਸੀਂ ਨਾਮ ਸਿਮਰਨ ਕਰਦੇ ਰਹੇ, ਬਾਬਾ ਜੀ ਅੱਗੇ ਇਸੇ ਤਰ੍ਹਾਂ ਅਰਦਾਸ ਕਰਦੇ ਰਹੇ, ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਪਵੇਗੀ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਵਿੱਚ ਜੇਕਰ ਹਾਰ ਲਿਖੀ ਹੋਵੇਗੀ ਤਾਂ ਬਾਬਾ ਦੀਪ ਸਿੰਘ ਜੀ ਉਸ ਨੂੰ ਜਿੱਤ ਵਿੱਚ ਵੀ ਬਦਲ ਦੇਣਗੇ। ਤੁਹਾਡੀ ਭਗਤੀ ਸੱਚੀ ਹੋਣੀ ਚਾਹੀਦੀ ਹੈ, ਨੀਅਤ ਸੱਚੀ ਹੋਵੇ ਤਾਂ ਹੀ ਇਹ ਸਭ ਕੁਝ ਹੋ ਸਕਦਾ ਹੈ। ਜੋ ਅਸੀਂ ਕਦੇ ਵੀ ਨਹੀਂ ਸੋਚਿਆ ਹੁੰਦਾ, ਫਿਰ ਮਾਲਕ ਸਾਨੂੰ ਉਹ ਵੀ ਦੇ ਦਿੰਦਾ ਹੈ ਜੋ ਅਸੀਂ ਕਦੇ ਸੋਚਦੇ ਵੀ ਨਹੀਂ। ਸਾਧ ਸੰਗਤ ਜੀ, ਫਿਰ ਸਾਡਾ ਮਾਲਕ ਬਾਬਾ ਦੀਪ ਸਿੰਘ ਜੀ ਵੀ ਸਾਡੀ ਬਾਂਹ ਕਦੇ ਨਹੀਂ ਛੱਡਦੇ। ਬਸ ਤੁਸੀਂ ਮਿਹਨਤ ਕਰਕੇ ਅੱਗੇ ਵਧੀ ਜਾਣਾ, ਬਾਬਾ ਜੀ 'ਤੇ ਭਰੋਸਾ ਰੱਖ ਕੇ ਬਾਬਾ ਦੀਪ ਸਿੰਘ ਜੀ ਆਪੇ ਸਭ ਸਾਂਭ ਲੈਣਗੇ। ਜਦੋਂ ਤੁਸੀਂ ਬਾਬਾ ਦੀਪ ਸਿੰਘ ਜੀ 'ਤੇ ਭਰੋਸਾ ਪਰਪੱਕ ਕਰ ਲਿਆ, ਉਸੇ ਸਮੇਂ ਸਾਰੀ ਟੈਨਸ਼ਨ ਡਰ ਖਤਮ ਹੋ ਜਾਵੇਗਾ। ਉਹ ਇਨਸਾਨ ਮਜ਼ਬੂਤ ਬਣ ਜਾਂਦਾ ਹੈ ਅਤੇ ਕਦੇ ਵੀ ਤੁਸੀਂ ਨਹੀਂ ਘਬਰਾਉਣਾ। ਤੁਸੀਂ ਵਿਸ਼ਵਾਸ ਕਰਦੇ ਜਾਓ, ਬਾਬਾ ਦੀਪ ਸਿੰਘ ਜੀ ਆਪੇ ਸਭ ਕੁਝ ਸਾਂਭ ਲੈਂਦੇ ਹਨ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਦੇ ਸਿਮਰਨ ਵਿੱਚ ਇੰਨੀ ਤਾਕਤ ਹੈ ਕਿ ਜੇਕਰ ਅਸੀਂ ਉਹਨਾਂ ਦਾ ਸਿਮਰਨ ਕਰਦੇ ਹਾਂ ਤਾਂ ਸਾਡੀ ਟੈਨਸ਼ਨਾਂ ਨੇੜੇ ਵੀ ਨਹੀਂ ਆਉਂਦੀਆਂ, ਕਿਉਂਕਿ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਪਹਿਲਾਂ ਹੀ ਸਾਂਭ ਲੈਂਦੇ ਹਨ। ਸੋ ਸਾਧ ਸੰਗਤ ਜੀ, ਤੁਸੀਂ ਵੀ ਇਸੇ ਤਰ੍ਹਾਂ ਨਾਮ ਸਿਮਰਨ ਕਰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।